ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ, ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਪੰਜਾਬ ਦੇ ਅਹਿਮ ਮਸਲਿਆਂ ਦੇ ਉੱਤੇ ਅਸੀਂ ਗੱਲ ਕਰਾਂਗੇ, ਖਾਸ ਕਰਕੇ aam aadmi party ਦਾ ਵਿਰੋਧ ਦੇਖਣ ਨੂੰ ਮਿਲਿਆ। ਸੰਗਰੂਰ aam aadmi party ਦੀ ਸਿਆਸੀ ਰਾਜਧਾਨੀ ਦੱਸੀ ਜਾਂਦੀ ਹੈ। ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਲੁਧਿਆਣੇ ਨੂੰ ਆਪਣੀ ਸੀਟ ਆ ਜਿਹੜੀ ਉਹ ਮੰਨ ਕੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ, ਕੋਠੀ ਵੀ ਕਹਿੰਦੇ ਕਿਰਾਏ ਤੇ ਲੈ ਲਈ ਹੈ ਤੇ ਨਾਲ ਹੀ ਦਲ ਬਦਲੂਆਂ ਦੇ ਬਾਰੇ ਬਿਆਨ ਦਿੱਤਾ ਕਿ ਵਿਜੀਲੈਂਸ ਦੇ ਡਰ ਤੋਂ ਜਾਂਦੇ ਆ ਸਾਰੇ। ਇਸ ਤੇ ਗੱਲ ਕਰਾਂਗੇ। ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਨਰਿੰਦਰ ਕੌਰ ਭਰਾਜ ਤੇ Meet Hayer ਦੇ ਸਾਹਮਣੇ ਜਿਹੜੇ ਸਵਾਲਾਂ ਦੀ ਝੜੀ ਲੱਗ ਜਾਂਦੀ ਹੈ, ਉਸ ਤੋਂ ਬਾਅਦ ਫਿਰ ਜਿਹੜੇ ਜਵਾਬ ਆਏ ਆ ਕਿ ਲੋਕਾਂ ਨੂੰ ਤਸੱਲੀ ਕਰਵਾ ਸਕੇ?
ਦੇਖੋ ਸੰਦੀਪ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਦੋ ਪਾਰਟੀਆਂ ਦਾ ਜੰਮ ਕੇ ਵਿਰੋਧ ਰਿਹਾ। ਇੱਕ ਤੇ ਪੰਜਾਬ ਦੇ ਜਿਹੜੇ ਕਿਸਾਨ ਉਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ, ਦੂਜੇ ਪਾਸੇ ਸਰਕਾਰ ਦਾ, ਕਿਉਂਕਿ ਹਮੇਸ਼ਾ ਸੱਤਾ ਨੂੰ ਸਵਾਲ ਕੀਤੇ ਜਾਂਦੇ ਨੇ, ਚਾਹੇ ਉਹ ਸੂਬਾ ਸਰਕਾਰ ਹੋਵੇ, ਚਾਹੇ ਉਹ ਸੈਂਟਰ ਦੇ ਵਿੱਚ ਕੋਈ ਪਾਰਟੀ ਰਾਜ ਕਰ ਰਹੀ ਹੋਵੇ। ਹੁਣ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੀ ਜਨਤਾ ਨੇ ਦੇਖ ਲਿਆ ਕਿ 26 ਮਹੀਨੇ ਹੋਣ ਵਾਲੇ ਨੇ ਤੇ ਪੰਜਾਬ ਸਰਕਾਰ, ਮਤਲਬ aam aadmi party ਦੀ ਸਰਕਾਰ ਕੋਲ ਹੀ ਸਵਾਲ ਪੁੱਛਣੇ ਨੇ। ਹਮੇਸ਼ਾ ਜਿਹੜੇ ਸਵਾਲ ਸੱਤਾ ਤੋਂ ਪੁੱਛੇ ਜਾਂਦੇ ਨੇ। ਅੱਜ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਾਲਦ ਦੇ ਵਿੱਚ, ਕਿਉਂਕਿ ਸੰਗਰੂਰ ਤੋਂ MLA ਨੇ narinder kaur bharaj, ਉਹ ਤੇ ਜਿਹੜੇ aam aadmi party ਦੇ ਉਮੀਦਵਾਰ ਨੇ ਸੰਗਰੂਰ ਤੋਂ ਚੋਣ ਲੜ ਰਹੇ ਨੇ ਗੁਰਮੀਤ ਸਿੰਘ Meet Hayer, ਜਿਹੜੇ ਕੈਬਨਿਟ ਮੰਤਰੀ ਵੀ ਨੇ, ਉਹ ਪਿੰਡ ਪਹੁੰਚੇ ਤੇ ਪਿੰਡ ਦੇ ਲੋਕਾਂ ਨੇ ਘੇਰ ਲਿਆ ਬੀਬੀ ਨੂੰ ਤੇ ਬੀਬੀ ਦੇ ਬਹਾਨੇ ਗੁਰਮੀਤ ਸਿੰਘ Meet Hayer ਸਾਹਿਬ ਨੂੰ ਕਿ 5 ਮਹੀਨਿਆਂ ਦਾ ਸਾਨੂੰ ਹਿਸਾਬ ਦੱਸਿਆ ਜਾਓ, ਸਾਡੀਆਂ ਤੇ ਅਜੇ ਤੱਕ ਜਿਹੜੀਆਂ ਤੁਸੀਂ ਕਹਿ ਕੇ ਗਏ ਸੀ ਗੱਲਾਂ ਪੂਰੀਆਂ ਨਹੀਂ ਹੋਈਆਂ। ਹਾਲਾਂਕਿ ਬੀਬੀ narinder kaur bharaj ਦੀ ਆਵਾਜ਼ ਵੀ ਸੁਣੀ ਜਾਂਦੀ ਹੈ ਕਿ ਮੈਂ ਮਾਫੀ ਮੰਗਦੇ, ਚੋਣ ਜਾਬਤਾ ਲੱਗ ਚੁੱਕਾ, ਪਾਈ ਪਾਈ ਦਾ ਹਿਸਾਬ ਦੇਵਾਂਗੇ ਤੇ ਇੱਕ ਵਾਰ ਵੋਟਾਂ ਪਾ ਦਿਓ ਤੇ ਫਿਰ ਚੋਣ ਜਾਬਤੇ ਬਾਅਦ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਕਰਵਾ ਦਿੱਤੇ ਜਾਣਗੇ। ਕਿਉਂਕਿ ਜਦੋਂ ਚੋਣਾਂ ਆਉਂਦੀਆਂ ਨੇ ਉਦੋਂ ਸਿਆਸੀ ਲੀਡਰਾਂ ਨੂੰ ਮਾਈ ਬਾਪ ਵੀ ਚੇਤੇ ਆ ਜਾਂਦੇ ਨੇ, ਨਾਨੀ ਵੀ ਚੇਤੇ ਆ ਜਾਂਦੀ, ਉੱਦਾਂ ਤੇ ਲੋਕਾਂ ਨੂੰ ਮਿਲਦੇ ਨਹੀਂ ਹੈ। ਚਾਹੇ 100 ਵਾਰੀ ਕਹਿਣ, ਲੱਖ ਵਾਰੀ ਕਹਿਣ ਕਿ ਅਸੀਂ aam aadmi party ਦੇ ਘਰਾਂ ਦੇ ਨਿਆਣੇ ਆ, ਇਹ ਨਿਆਣੇ ਸਿਆਣੇ ਹੋ ਗਏ ਨੇ ਤੇ ਸਿਆਣੇ ਜਦੋਂ ਹੋ ਜਾਂਦੇ ਨੇ ਤੇ ਫਿਰ ਇਹਨਾਂ ਦੇ ਰੰਗ ਬਰੰਗੇ ਜਿਹੜੇ ਕੰਮ ਵੀ ਸ਼ੁਰੂ ਹੋ ਜਾਂਦੇ ਨੇ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਉੱਥੇ ਦੋਨੇ ਖਹਿੜਾ ਛਡਾਉਂਦੇ ਭੱਜਦੇ ਦਿਖਾਈ ਦੇ। ਉੱਦਾਂ ਤੇ aam aadmi party ਕਹਿੰਦੀ ਆ ਕਿ ਅਸੀਂ ਲੋਕਾਂ ਨੂੰ ਸਿਖਾਇਆ ਕਿ ਕਿਵੇਂ ਸਵਾਲ ਪੁੱਛੇ ਜਾਂਦੇ। ਹੁਣ ਜਦੋਂ ਲੋਕ ਇਹਨਾਂ ਤੋਂ ਸਵਾਲ ਪੁੱਛਦੇ ਨੇ ਤੇ ਫਿਰ ਹੌਲੀ ਹੌਲੀ ਖਿਸਕਣੇ ਸ਼ੁਰੂ ਹੋ ਜਾਂਦੇ, ਜਿਵੇਂ ਅੱਜ narinder kaur bharaj ਔਰ ਗੁਰਮੀਤ ਸਿੰਘ Meet Hayer ਖਿਸਕਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਜਵਾਬ ਤੇ ਉਹਨਾਂ ਨੂੰ ਸੰਤੁਸ਼ਟ ਦੇਣਾ ਚਾਹੀਦਾ ਸੀ, ਵਾਅਦਾ ਕਰਕੇ ਚਾਹੁੰਦੇ ਵੀ ਚੋਣ ਜਾਬਤਾ ਸਾਡੀ ਮਜਬੂਰੀ, ਅਸੀਂ ਕੁਝ ਅਨਾਉਂਸਮੈਂਟ ਵੀ ਨਹੀਂ ਕਰ ਸਕਦੇ, ਲੇਕਿਨ ਚੋਣ ਜਾਬਤੇ ਤੋਂ ਬਾਅਦ ਮੁੜ ਤੋਂ ਬੈਠਾਂਗੇ ਤੇ ਤੁਹਾਡੇ ਮਸਲੇ ਵਿਚਾਰੇ ਜਾਣਗੇ, ਕਿਉਂਕਿ ਹਾਲੇ ਤੇ ਸੈਂਟਰ ਸਰਕਾਰ ਦੀਆਂ ਵੋਟਾਂ ਪੈਣੀਆਂ ਤੇ ਸਾਡੇ 3 ਸਾਲ ਬਾਕੀ ਨੇ। ਤੁਸੀਂ ਜਦ ਤਸੱਲੀ ਬਖਸ਼ ਜਵਾਬ ਨਹੀਂ ਦਿੰਦੇ, ਤੁਸੀਂ ਖਹਿੜਾ ਛਡਾਉਣ ਦੀ ਕੋਸ਼ਿਸ਼ ਕਰਦੇ ਹੋ, ਤੇ ਫਿਰ ਡੱਬੇ ਕਿਸੇ ਵੇਲੇ ਜਿਹੜੀਆਂ ਇਲੈਕਟ੍ਰੋਨਿਕ ਮਸ਼ੀਨਾਂ, EVM ਮਸ਼ੀਨਾਂ, ਉੱਥੋਂ ਵੀ ਫਿਰ ਖਾਲੀ ਨਿਕਲਦੀਆਂ ਨੇ ਵੋਟਾਂ ਨੇ। ਹੁਣ ਸਵਾਲ ਹੈ ਕਿ ਜਿਹੜੇ ਜਿੱਤੇ ਹੋਏ ਵਿਧਾਇਕ ਭੱਜਦੇ ਕਿਉਂ, ਕਿਉਂ ਨਹੀਂ 25 ਮਹੀਨੇ ਹੋ ਗਏ ਤੇ ਕੰਮ ਕਿਉਂ ਨਹੀਂ ਹੋਏ? ਹੁਣ ਸਵਾਲ ਹੈ ਕਿ ਜਿਸ ਪਿੰਡ ਦੇ ਵਿੱਚ ਬੀਬੀ narinder kaur bharaj ਦਾ ਹਲਕਾ ਬਾਲਦ, ਬਾਦਲ ਦੇ ਵਿੱਚ ਕੀ 25 ਮਹੀਨਿਆਂ ਤੋਂ ਬਾਅਦ ਪਹਿਲੀ ਦਫਾ ਗਏ ਨੇ? ਕੀ ਇਹਨਾਂ ਨੇ ਧੰਨਵਾਦੀ ਦੌਰਾ ਨਹੀਂ ਕੀਤਾ? ਕੀ ਇੱਥੇ ਉਹਨਾਂ ਨੇ ਕੋਈ ਗ੍ਰਾਂਟ ਪਿੰਡ ਨੂੰ ਨਹੀਂ ਦਿੱਤੀ? ਉਹ ਜਿਹੜੇ ਲੋਕ ਨੇ ਉਹ ਘੇਰ ਕੇ ਅੱਜ ਕਿਉਂ ਗੁਰਮੀਤ ਸਿੰਘ meet hayer ਨੂੰ ਪੁੱਛਣ? ਕਿਉਂਕਿ ਉਹਨਾਂ ਨੂੰ ਮੌਕਾ ਕਿ ਅੱਜ ਲੋਕ ਸਭਾ ਚੋਣਾਂ ਜਿੱਤਣੀਆਂ ਨੇ ਔਰ aam aadmi party ਤੇ ਬੜੇ ਫਕਰ ਨਾਲ ਕਹਿੰਦੀ ਆ ਕਿ ਸਾਡੀ ਇਹ ਸਿਆਸੀ ਰਾਜਧਾਨੀ ਆ, ਸਾਡੇ ਇੱਥੋਂ ਕੋਈ ਜੰਮੇ ਹੋਏ ਪੈਰ ਹਿਲਾ ਨਹੀਂ ਸਕਦੇ। ਜਿਵੇਂ ਕਿ ਹੁੰਦੇ ਨਾ ਕਿ ਅੰਗਦ ਨੇ ਪੈਰ ਜਦੋਂ ਗੱਡਤਾ ਧਰਤੀ ਤੇ, ਤੇ ਫਿਰ ਕਿਸੇ ਕੋਲੋਂ ਵੀ ਨਹੀਂ ਪੁੱਟਿਆ ਗਿਆ। ਹੁਣ ਉਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਦੀ ਚਿੰਤਾ ਵੱਧ ਗਈ ਹੈ। ਜਦੋਂ ਪਾਰਟੀ ਦਾ ਸਰਕਾਰ ਦਾ ਵਿਰੋਧ ਲੋਕਾਂ ਤੱਕ ਸ਼ੁਰੂ ਹੋ ਜੇ ਤੇ ਫਿਰ ਨੁਕਸਾਨ ਵਾਲੀ ਗੱਲ ਹੋ ਜਾਂਦੀ ਹੈ, ਕਿਉਂਕਿ ਕੋਈ ਅਜਿਹਾ ਹੁਣ aam aadmi party ਦਾ ਉਮੀਦਵਾਰ ਨਹੀਂ ਰਹਿ ਗਿਆ। 13 ਦੇ 13 ਜਾਣਿਆਂ ਦਾ ਵਿਰੋਧ ਹੋ ਚੁੱਕਾ ਔਰ ਵਿਰੋਧ ਲੋਕਾਂ ਦਾ ਜਾਇਜ਼ ਵੀ ਹੈ, ਕਿਉਂਕਿ ਲੋਕ ਪਰੇਸ਼ਾਨ ਹੈ, ਕਿਉਂਕਿ ਲੋਕਾਂ ਦੀਆਂ ਉਮੀਦਾਂ ਇੰਨੀਆਂ ਜ਼ਿਆਦੀਆਂ ਜਤਾਤੀਆਂ ਸੀ, ਲੋਕਾਂ ਦਾ ਭਰੋਸੇ ਇੰਨੇ ਜ਼ਿਆਦੇ ਕਰ ਦਿੱਤੇ ਸੀ, ਉਹ ਭਰੋਸਿਆਂ ਤੇ ਸਰਕਾਰ 25 ਮਹੀਨਿਆਂ 'ਚ ਖਰਾ ਨਹੀਂ ਉਤਰ ਪਾਈ। ਹੁਣ ਸਵਾਲ ਹੈ ਕਿ 25 ਮਹੀਨੇ ਸਮਾਂ ਵੀ ਬਹੁਤ ਘੱਟ ਦਿੱਤਾ।
ਇਸ ਵਾਰੀ ਇੱਕ ਗੱਲ ਹੋਰ ਦੇਖਣ ਨੂੰ ਮਿਲੀ ਹੈ ਕਿ ਬੀਜੇਪੀ ਦੇ ਜਿਹੜੇ ਉਮੀਦਵਾਰ ਹੋਣ ਜਾਂ aam aadmi party ਦੇ, ਇਸ ਵਾਰ ਜਿੰਨੇ ਹੀ ਦਲ ਬਦਲੂਆਂ ਦੀ ਗਿਣਤੀ ਵਧੀ ਹੈ, ਉਨਾ ਹੀ ਵਿਰੋਧ ਦਾ ਜਿਹੜਾ ਪਾਰਾ ਜਿਹੜਾ ਉਹ ਵੀ ਉਤਾਂਹ ਹੇਠਾਂ ਹੁੰਦਾ ਰਿਹਾ ਹੈ। ਵਿਰੋਧ ਇਹਨਾਂ ਦੋਨਾਂ ਪਾਰਟੀਆਂ ਦਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ।
ਹਾਂ ਬਿਲਕੁਲ ਸੰਦੀਪ, ਵਿਰੋਧ ਕਿਉਂਕਿ ਸਰਕਾਰ ਨਾ ਬੀਜੇਪੀ ਦਾ ਇਸ ਕਰਕੇ ਵਿਰੋਧ ਰਿਹਾ ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਬੈਠੀ ਆ, ਕਾਂਗਰਸ aam aadmi party ਦਾ ਇਸ ਕਰਕੇ ਵਿਰੋਧ ਰਿਹਾ ਕਿ ਸੂਬਾ ਸਰਕਾਰ ਆ। ਹੁਣ ਕਿਉਂਕਿ ਐਮਐਸਪੀ ਦਾ ਜਿਹੜਾ ਮਸਲਾ ਹੈਗਾ ਉਹ ਸੈਂਟਰ ਸਰਕਾਰ ਨੇ ਵਿਚਾਰਨਾ ਤੇ ਸੈਂਟਰ ਸਰਕਾਰ ਗੱਲ ਕਰਕੇ ਰਾਜੀ ਨਹੀਂ ਹੈ। ਸੈਂਟਰ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਹਰਿਆਣੇ ਦੇ ਮਨੋਹਰ ਲਾਲ ਖੱਟੜ ਸਰਕਾਰ ਨੇ ਨਾਕੇ ਬੰਦ ਸੀਲ ਕਰ ਦਿੱਤੇ, ਧਰਤੀ ਦੇ ਉੱਪਰ ਸੜਕਾਂ ਬੰਦ ਕਰ ਦਿੱਤੀਆਂ, ਧਰਤੀ ਦੇ ਲੋਹੇ ਗੱਡ ਸੱਟੇ, ਪਤਾ ਨਹੀਂ ਕੀ ਕੀ ਉਹਨਾਂ ਨੇ ਬ੍ਰਿਜ ਬਣਾ ਛੱਡੇ, ਗੋਲੀਆਂ ਚਲਾਈਆਂ, ਅੱਥਰੂ ਗੈਸ ਗੋਲੇ ਸੁੱਟੇ ਗਏ ਨੇ, ਕਿਸਾਨਾਂ ਤੇ ਗੋਲੀਆਂ ਮਾਰੀਆਂ ਗਈਆਂ ਸਿੱਧੀਆਂ, ਸ਼ੁਭਕਰਨ ਵਰਗੇ ਕਿਸਾਨ ਸ਼ਹੀਦ ਹੋ ਗਏ ਨੇ। ਅਜਿਹੀ ਸਥਿਤੀ ਦੇ ਵਿੱਚ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਹੋਣਾ ਲਾਜ਼ਮੀ ਆ। ਤੇ ਪਰ ਸਵਾਲ aam aadmi party ਦਾ ਕਿ ਤੁਸੀਂ ਕੀ 5 ਮਹੀਨਿਆਂ ਦੇ ਵਿੱਚ ਤੁਹਾਡਾ ਕਿਉਂ ਵਿਰੋਧ ਹੋਇਆ? ਤੁਸੀਂ ਤੇ ਕਹਿ ਰਹੇ ਸੀ ਕਿ ਅਸੀਂ ਆਮ ਘਰਾਂ ਚੋਂ, ਅਸੀਂ ਤੁਹਾਡੇ ਵਰਗੇ ਆ, ਸਾਨੂੰ ਬਾਈ ਕਹਿ ਕੇ ਪੁਕਾਰੋ, ਸਾਨੂੰ ਭੈਣ ਕਹਿ ਕੇ ਪੁਕਾਰੋ। ਹੁਣ ਬਾਈ ਕਹਿ ਕੇ ਭੈਣ ਕਹਿ ਕੇ ਲੋਕਾਂ ਦਾ ਨਹੀਂ ਨਾ ਢਿੱਡ ਭਰਦਾ ਹੈਗਾ, ਲੋਕਾਂ ਨੂੰ ਤੇ ਕੰਮ ਚਾਹੀਦੇ ਨੇ। ਕੰਮ ਸਰਕਾਰ ਨੇ ਜਿੰਨੇ ਕੀਤੇ ਨੇ ਉਹ ਸਾਰਿਆਂ ਦੇ ਸਾਹਮਣੇ। ਹਾਲਾਂਕਿ ਸਾਰੇ ਕਹਿ ਰਹੇ ਨੇ ਕਿ ਅਸੀਂ 90% ਲੋਕਾਂ ਦੇ ਘਰਾਂ ਦਾ ਬਿੱਲ ਜ਼ੀਰੋ ਆ ਗਿਆ, 40,000 ਤੋਂ ਵੱਧ ਮੁੰਡੇ ਕੁੜੀਆਂ ਨੂੰ ਨੌਕਰੀ ਦੇ ਦਿੱਤੀ ਆ ਜੀ, 70,000 ਕਰੋੜ ਰੁਪਏ ਦੀ ਇਨਵੈਸਟਮੈਂਟ ਹੋ ਚੁੱਕੀ ਆ, ਪਰ ਲੋਕ ਤਦ ਵੀ ਕਹਿ ਰਹੇ ਕਿ ਸਾਡਾ ਤਾਂ ਕੋਈ ਮਸਲਾ ਹੱਲ ਨਹੀਂ ਹੋਇਆ। ਲੋਕਾਂ ਦੇ ਜਿਹੜੇ ਮਸਲੇ ਨੇ, ਕੀ ਉਹਨਾਂ ਮਸਲਿਆਂ ਤੇ ਗੱਲ ਹੋ ਰਹੀ ਆ? ਉਹ ਮਸਲੇ ਕਿਹੜੇ ਨੇ ਜਿਹੜੇ ਲੋਕਾਂ ਦੇ ਹੱਲ ਨਹੀਂ ਹੋ ਰਹੇ, ਤਾਂ ਕਰਕੇ ਇਹਨਾਂ ਦਾ ਵਿਰੋਧ ਹੋ ਰਿਹਾ। ਬੀਜੇਪੀ ਦਾ ਇਸ ਕਰਕੇ ਵਿਰੋਧ ਹੈ ਕਿ ਕਿਸਾਨਾਂ ਨੂੰ ਉਹਨਾਂ ਨੇ ਦੱਬਣ ਦੀ ਬੜੀ ਕੋਸ਼ਿਸ਼ ਕੀਤੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਆ। ਚਾਹੇ ਬੀਤੇ ਦਿਨ ਹੀ ਇੱਕ ਕਿਸਾਨ ਜਿਹੜਾ ਵਾ ਉਹਦਾ ਹਜੇ ਪੋਸਟਮਾਰਟਮ ਨਹੀਂ ਹੋਇਆ, ਪਰ ਉਹ ਬੀਜੇਪੀ ਦੇ ਜਿਹੜਾ ਲੀਡਰ ਜਿਹੜਾ ਜਿਹੜਾ ਉਹਦੇ ਤੇ ਪਰਚਾ ਦਰਜ ਹੋ ਗਿਆ, ਕਿਉਂਕਿ ਜਿਹੜਾ ਕਿਸਾਨ ਕੱਲ੍ਹ ਮਰਿਆ ਵਾ ਉਹਦੇ ਭਤੀਜੇ ਦੀ ਸ਼ਿਕਾਇਤ ਤੇ, ਸੁਰਿੰਦਰ ਸਿੰਘ ਦੇ ਭਤੀਜੇ ਦੀ ਸ਼ਿਕਾਇਤ ਤੇ ਹਰਵਿੰਦਰ ਸਿੰਘ ਹਰਪਾਲਪੁਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਹੈ, ਬੀਜੇਪੀ 'ਚ ਸ਼ਾਮਲ ਹੋ ਗਏ, ਉੱਤੇ ਮੁਕੱਦਮਾ ਦਰਜ ਹੋ ਗਿਆ। ਇਹ ਸਵਾਲ ਤੇ ਲੋਕਾਂ ਨੇ ਸੱਤਾ ਤੋਂ ਪੁੱਛਣੇ। ਹੁਣ ਜਿਹੜੇ ਸਵਾਲ ਇਹ ਕਾਂਗਰਸ ਤੋਂ ਥੋੜ੍ਹਾ ਪੁੱਛਣੇ, ਇਹ ਸਵਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਥੋੜ੍ਹਾ ਲੋਕਾਂ ਨੇ ਪੁੱਛਣੇ ਆ। ਇਹ ਬੀਜੇਪੀ ਹਾਲੇ ਤੱਕ ਸੈਂਟਰ ਦੇ ਵਿੱਚ 10 ਸਾਲ ਦੀ ਸਰਕਾਰ ਰਾਜ ਕਰਕੇ ਉਹ ਨਹਿਰੂ, ਗਾਂਧੀ, ਡਾਕਟਰ ਮਨਮੋਹਨ ਸਿੰਘ ਕੋਲ ਸਰਕਾਰ ਸਵਾਲ ਪੁੱਛ ਰਹੀ ਹੈ, ਪਰ ਲੋਕਾਂ ਨੇ ਤੇ ਚੁਣੀ ਹੋਈ ਸਰਕਾਰ ਤੋਂ ਪੁੱਛਣੇ। ਹੁਣ ਪੰਜਾਬ ਦੇ ਵਿੱਚ ਕੀ ਕੀ ਹੋ ਰਿਹਾ? aam aadmi party ਵਾਲੇ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਕੋਲ ਸਵਾਲ ਪੁੱਛੋ, ਕਾਂਗਰਸ ਕੋਲ ਸਵਾਲ ਪੁੱਛੋ। ਉਹਨਾਂ ਕੋਲ ਲੋਕ ਪੁੱਛਣ, ਕਿਉਂਕਿ ਉਹਨਾਂ ਨੂੰ ਤੇ ਲੋਕਾਂ ਨੇ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਸੁੱਟਤਾ ਸੀ, ਤੁਹਾਨੂੰ ਲਿਆਂਦਾ ਨਾ, ਤੇ ਤੁਹਾਨੂੰ ਲੋਕਾਂ ਨੇ ਸਵਾਲ ਪੁੱਛਣੇ। ਉਹਨਾਂ ਸਵਾਲਾਂ ਦਾ ਜਵਾਬ ਤੁਹਾਨੂੰ ਡਟ ਕੇ ਦੇਣਾ ਚਾਹੀਦਾ, ਲੋਕਾਂ ਨੂੰ ਦੱਸਣਾ ਚਾਹੀਦਾ ਕਿ ਅਸੀਂ 5 ਮਹੀਨਿਆਂ ਦੇ ਵਿੱਚ ਵਿੱਚ ਕੀ ਕੀਤਾ, ਕਿਹੜੀ ਸਾਡੀ ਪ੍ਰਾਇਓਰਟੀ ਰਹਿ ਗਈ ਹੈ ਤੇ ਅਸੀਂ ਕੀ ਕੁਝ ਹੋਰ ਕਰਨਾ, ਤਾਂ ਹੀ ਰੰਗਲਾ ਪੰਜਾਬ ਬਣੂਗਾ ਨਾ। ਗੱਲਾਂ ਦੇ ਨਾਲ ਪੰਜਾਬ ਨੂੰ ਤੁਸੀਂ ਰੰਗਲਾ ਨਹੀਂ ਬਣਾ ਸਕਦੇ, ਤੁਹਾਨੂੰ ਗਰਾਊਂਡ ਲੈਵਲ ਤੇ ਕੰਮ ਕਰਨੇ ਪੈਣਗੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲੱਗੇ ਨੇ ਤੇ 5 ਮਹੀਨੇ ਬਹੁਤ ਟਾਈਮ ਬਹੁਤ ਜ਼ਿਆਦਾ ਹੁੰਦਾ, ਪਰ ਉਹਨਾਂ 5 ਮਹੀਨਿਆਂ ਦੇ ਵਿੱਚ ਲੋਕ ਸੰਤੁਸ਼ਟ ਨਹੀਂ ਹੋਏ। ਇਹਨਾਂ ਦੇ MLA ਮੰਤਰੀ ਲੋਕਾਂ ਨੂੰ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇ, ਜਿਸ ਕਰਕੇ ਵਿਰੋਧ ਰਿਹਾ। ਤਸਵੀਰਾਂ ਤੇ ਅਨੰਦਪੁਰ ਸਾਹਿਬ ਦੀਆਂ ਵੀ ਆ ਗਈਆਂ ਕਿ ਜਦੋਂ ਰੋਡ ਸ਼ੋਅ ਸੀ, ਮਲਵਿੰਦਰ ਸਿੰਘ ਕੰਗ ਜਿਹੜੇ ਉਮੀਦਵਾਰ ਸੀ aam aadmi party ਦੇ, ਚੋਣ ਲੜ ਰਹੇ, ਲੋਕਾਂ ਨੂੰ ਪੁਲਿਸ ਨੇ ਗਲੀਆਂ 'ਚ ਧੱਕ ਕੇ ਕੁੱਟਿਆ ਗਾ, ਕੁੱਟਿਆ ਮਾਰਿਆ ਕੀਤਾ। ਹੁਣ ਲੋਕ ਪ੍ਰੋਟੈਸਟ ਵੀ ਨਹੀਂ ਕਰ ਸਕਦੇ ਹੈਗੇ। ਉਹ ਜਿਹੜੀ ਵੀਡੀਓ ਉਹ ਬੀਜੇਪੀ ਨੇ ਵੀ ਸ਼ੇਅਰ ਕੀਤੀ, ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤੀ, ਬਿਕਰਮ ਸਿੰਘ ਮਜੀਠੀਆ ਨੇ ਵੀ ਕੀਤੀ ਹੈ। ਜਦ ਲੋਕ ਵਿਰੋਧ ਕਰਦੇ ਤੇ ਤੁਹਾਡੀ ਪੁਲਿਸ ਲੋਕਾਂ ਨੂੰ ਕੁੱਟਦੀ ਹੈ, ਗਲੀਆਂ ਦੇ ਵਿੱਚ ਘਸੀੜ ਕੇ ਲੈ ਕੇ ਜਾਂਦੀ ਹੈ, ਤੇ ਜਦੋਂ ਫਿਰ ਲੋਕਾਂ ਦੇ ਕਾਬੂ ਤੁਸੀਂ ਆ ਜਾਂਦੇ ਹੋ, ਫਿਰ ਤੁਸੀਂ ਖਹਿੜਾ ਛਡਾ ਕੇ ਭੱਜਦੇ ਹੋ। ਸਥਿਤੀ aam aadmi party ਦੇ ਲੀਡਰਾਂ ਦੀ, MLA ਦੀ ਮਾੜੀ, ਸਰਕਾਰ ਦੀ ਪਰਫਾਰਮੈਂਸ ਜੇ ਸਹੀ ਆ ਤੇ ਫਿਰ MLA ਨੇ ਉੱਥੇ ਸਹੀ ਕੰਮ ਨਹੀਂ ਕੀਤੇ, ਜਾਂ ਸਰਕਾਰ ਦੀ ਪਰਫਾਰਮੈਂਸ ਸਹੀ ਆ ਤੇ ਜਿਹੜੇ MLA ਨੇ ਉਹ ਆਪਣੇ ਲੋਕਾਂ ਤੱਕ, ਵਰਕਰਾਂ ਤੱਕ ਪਹੁੰਚਾ ਨਹੀਂ ਪਾਏ, ਜਾਂ ਸਰਕਾਰ ਦੇ ਜਿਹੜੇ ਕੰਮ ਨੇ ਉਹ ਪਿੰਡ ਲੈਵਲ ਤੇ ਡਿਲੀਵਰ ਨਹੀਂ ਹੋਏ, ਤਾਂ ਹੀ ਫਿਰ MLA ਦਾ ਵਿਰੋਧ ਹੋ ਰਿਹਾ। MLA ਦਾ ਵਿਰੋਧ ਹੋ ਰਿਹਾ, ਉਮੀਦਵਾਰ ਦਾ ਵਿਰੋਧ ਹੋ ਰਿਹਾ, ਕਰਮਜੀਤ ਅਨਮੋਲ ਦਾ ਵਿਰੋਧ ਜਿੱਥੇ ਜਿੱਥੇ ਹੋ ਰਿਹਾ, ਦਾ ਮਤਲਬ ਜਿੱਥੇ ਜਿੱਥੇ ਏਰੀਆ ਦੇ ਵਿੱਚੋਂ MLA ਜਾਂਦੇ ਉਹਨਾਂ ਦਾ ਵਿਰੋਧ ਹੋ ਰਿਹਾ। ਸੰਗਰੂਰ ਦੇ ਵਿੱਚ ਵਿਰੋਧ ਹੋ ਰਿਹਾ, meet hayer ਦਾ ਵਿਰੋਧ ਕਿਉਂਕਿ ਉਮੀਦਵਾਰ ਨੇ, ਪਰ ਨਾਲ ਜਿਹੜੇ MLA ਗਏ ਨੇ ਉਹਨਾਂ ਦਾ ਵਿਰੋਧ ਹੋ ਰਿਹਾ। ਹੁਣ ਸਵਾਲ ਹੈ ਕਿ ਜਿਸ ਦਿਨ ਬਰਨਾਲੇ 'ਚ ਵਿਰੋਧ ਹੋਊਗਾ, ਇਹਦਾ ਮਤਲਬ ਕਿ meet hayer ਨੇ ਮਿਨਿਸਟਰ ਬਣ ਕੇ ਵੀ ਕੰਮ ਨਹੀਂ ਕੀਤਾ। ਹੁਣ ਜਿਸ ਹਲਕੇ ਦੇ ਵਿੱਚ ਅਗਰ ਵਿਰੋਧ ਹੋ ਰਿਹਾ, ਉਹਦੇ 'ਚ ਉਮੀਦਵਾਰ ਦਾ ਘੱਟ ਦੋਸ਼ ਆ, ਉਹਦੇ 'ਚ ਉੱਥੋਂ ਦੇ ਲੋਕਲ MLA ਦਾ ਜ਼ਿਆਦਾ ਦੋਸ਼ ਆ। ਇਸ ਕਰਕੇ ਇਹ ਜਿਹੜੇ aam aadmi party ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ, ਇਹਦਾ ਹੀ ਮਤਲਬ ਆ ਕਿ ਲੋਕ ਸੰਤੁਸ਼ਟ ਨਹੀਂ ਆ ਤੇ ਜਿੱਤੇ ਹੋਏ ਜਿਹੜੇ ਇਹਨਾਂ ਦੇ ਵਿਧਾਇਕ ਨੇ ਜਾਂ ਮੰਤਰੀ ਨੇ ਜੋ ਵੀ ਹਲਕੇ ਦੇ ਜਿਹੜੇ, ਉਹ ਲੋਕਾਂ ਨੂੰ ਤਸੱਲੀ ਬਖਸ਼ ਜਿਹੜਾ ਜਵਾਬ ਨਹੀਂ ਦੇ ਰਹੇ। ਇਸ ਕਰਕੇ ਇਹਨਾਂ ਦੇ ਜਿਹੜੇ ਹਾਲਾਤ ਨੇ ਉਹ ਸਾਰਿਆਂ ਦੇ ਸਾਹਮਣੇ ਨੇ। ਹਾਲਾਂਕਿ ਤੁਸੀਂ ਇਹ ਕਹਿ ਰਹੇ ਅਸੀਂ 13-0 ਜਿੱਤਣੀ ਆ, ਪਰ ਅਜਿਹੀ ਸਥਿਤੀ ਦੇ ਵਿੱਚ 13 ਤੇ ਬਹੁਤ ਦੂਰ ਦੀ ਗੱਲ ਆ, 13 ਤੇ ਮੁਸ਼ਕਿਲ ਲੱਗਦੀਆਂ ਨੇ, ਪਰ ਫਿਰ ਵੀ ਲੋਕਾਂ ਦਾ ਪਤਾ ਨਹੀਂ ਕਿ ਲੋਕ ਮੰਨ ਵੀ ਜਾਣ, ਕਿਉਂਕਿ ਸਰਕਾਰਾਂ, ਪੋਲੀਟੀਕਲ ਪਾਰਟੀਆਂ ਰੁੱਸੇ ਹੋਏ ਲੋਕਾਂ ਨੂੰ ਚੰਗੀ ਤਰ੍ਹਾਂ ਮਨਾਉਣੀਆਂ ਜਾਂਦੀਆਂ ਨੇ।
ਇਸ ਕਰਕੇ ਜਿਹੜੇ ਅੱਜ
ਜਿੱਥੇ ਇੱਕ ਪਾਸੇ ਸੱਤਾ ਧਿਰ ਦਾ ਸਵਾਲ ਆ, ਉੱਥੇ ਹੀ ਮੁੱਖ ਵਿਰੋਧੀ ਧਿਰ ਪੰਜਾਬ ਦੇ ਅੰਦਰ ਸਾਰੇ ਜਾਣਦੇ ਆ ਕਾਂਗਰਸ ਪਾਰਟੀ ਹੈ। ਬੇਸ਼ੱਕ ਕਾਂਗਰਸ ਵੀ ਕਹਿੰਦੀ ਹੈ ਕਿ 13 ਸੀਟਾਂ ਤੇ ਸਾਡੀ ਮਜ਼ਬੂਤ ਦਾਅਵੇਦਾਰੀ ਹੈ, 13-0 ਵਾਲਾ ਉਹਨਾਂ ਨੇ ਨਾਅਰਾ ਤਾਂ ਨਹੀਂ ਲਾਇਆ, ਪਰ ਇੱਕ ਲੁਧਿਆਣੇ ਵਾਲੀ ਸੀਟ ਆ ਜਿਹੜੀ ਉਹ ਵੀ ਨੱਕ ਦਾ ਸਵਾਲ ਬਣ ਗਈ ਆ। ਕਹਿੰਦੇ ਵੀ ਜਿਹੜਾ ਲੁਧਿਆਣੇ ਦੀ ਰਵਨੀਤ ਸਿੰਘ ਬਿੱਟੂ ਚਲੇ ਗਏ, ਪਾਰਟੀ ਨੂੰ ਪਿੱਠ ਦਿਖਾ ਗਏ, ਪਰ ਉਸ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਤੇ ਉੱਥੇ ਕਹਿੰਦੇ ਕਿਰਾਏ ਤੇ ਕੋਠੀ ਵੀ ਲੈ ਲਈ ਹੈ, ਨਾਲੇ ਕਹਿੰਦੇ ਜਿਹੜੇ ਦਲ ਬਦਲੂ ਹੈ ਚਾਹੇ ਕਾਂਗਰਸ 'ਚ ਜਾ ਰਹੇ ਆ, ਵਿਜੀਲੈਂਸ ਦਾ ਡਰ ਬਹੁਤ ਹੈ।
ਬਿਲਕੁਲ, ਇੱਕ ਤੇ ਸੱਚਾਈ ਹੈ ਕਿ ਜਦੋਂ ਵੀ ਜੇ ਸੈਂਟਰ ਲੈਵਲ ਤੇ ਬੀਜੇਪੀ ਦੇ ਵਿੱਚ ਲੋਕ ਸ਼ਾਮਲ ਨੇ ਤੇ ਲੋਕੀ ਚਰਚਾ ਹਿੰਦੁਸਤਾਨ ਦੇ ਵਿੱਚ ਕਿ ਈਡੀ ਕਰਕੇ, ਸੀਬੀਆਈ ਕਰਕੇ, ਇਨਕਮ ਟੈਕਸ ਕਰਕੇ ਲੋਕ ਸ਼ਾਮਲ ਹੋਏ ਨੇ ਬੀਜੇਪੀ ਚੋਂ, ਕਿਉਂਕਿ ਇੰਡੀਅਨ ਐਕਸਪ੍ਰੈਸ ਨੇ ਇੱਕ ਬਹੁਤ ਵੱਡੀ ਖਬਰ ਕੀਤੀ ਸੀ ਕਿ 25 ਜਾਣੇ ਉਹ ਨੇ ਉਮੀਦਵਾਰ ਜਿਨ੍ਹਾਂ ਦੇ ਖਿਲਾਫ ਕੇਸ ਚੱਲਦੇ ਸੀ, ਉਹ ਬੀਜੇਪੀ 'ਚ ਸ਼ਾਮਲ ਹੋ ਗਏ, ਉਮੀਦਵਾਰ ਬਣ ਗਏ ਤੇ ਕੇਸ ਠੰਡੇ ਬਸਤੇ 'ਚ ਪੈ ਗਏ ਜਾਂ ਰਫਾ ਦਫਾ ਹੋ ਗਏ। ਸਟੇਟਾਂ ਦੇ ਵਿੱਚ ਵੀ ਇੱਕ ਕੌੜੀ ਸੱਚਾਈ ਹੈ ਕਿ ਬਹੁਤ ਸਾਰੇ ਲੀਡਰ ਉਹ ਚਲੇ ਗਏ ਜਾਂ ਚਲੇ ਜਾਂਦੇ ਨੇ ਜਿਹੜੇ ਕਹਿ ਸਕਦੇ ਕਿ ਕਹਿੰਦੇ ਹੁੰਦੇ ਨਾ ਜ਼ਮਾਨਾ ਕਿ ਭਲੇ ਦਿਨ ਆਉਣਗੇ ਨਾ, ਦੜ ਵੱਟ ਜ਼ਮਾਨਾ ਕੱਟ ਤੇ ਭਲੇ ਦਿਨ ਆਉਣਗੇ। ਤੇ ਬਹੁਤ ਸਾਰੇ ਲੀਡਰ ਇੱਦਾਂ ਹੀ ਆ ਕਿ ਹੁਣ ਭਲੇ ਵੇਲੇ ਨਹੀਂ ਹੈ ਜਦੋਂ ਉਹ ਚਰਚਾ ਕਰਕੇ। ਇਸੇ ਕਰਕੇ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਕਿਹਾ ਕਿ ਬਹੁਤੇ ਜਿਹੜੇ ਲੀਡਰ ਨੇ ਉਹ ਵਿਜੀਲੈਂਸ ਦੀ ਜਾਂਚ ਤੋਂ ਡਰਦੇ ਮਾਰੇ ਚਲੇ ਗਏ ਨੇ। ਇਹਦਾ ਮਤਲਬ ਕਿ ਤੁਹਾਡੇ ਜਿਹੜੇ ਲੀਡਰ ਗਏ ਨੇ ਉਹਨਾਂ ਗੜਬੜੀਆਂ ਕੀਤੀਆਂ ਹੋਣਗੀਆਂ, ਜਦੋਂ ਉਹਨਾਂ ਦੀ ਸਰਕਾਰ ਹੋਊ ਸਰਕਾਰ ਦਾ ਹਿੱਸਾ ਹੋਣਗੇ, ਗੱਫੇ ਛਕੇ ਹੋਣਗੇ, ਗਲਤ ਮਲਤ ਕੰਮ ਕੀਤੇ ਹੋਣਗੇ, ਇਸੇ ਕਰਕੇ ਹੁਣ ਵਿਜੀਲੈਂਸ ਤੋਂ ਡਰਦੇ ਫਿਰਦੇ ਨੇ। ਹੁਣ ਵਿਜੀਲੈਂਸ ਕਿਹਦੀ ਆ? ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਕੌਣ ਆ? aam aadmi party. ਤੇ aam aadmi party ਦੀ ਸਰਕਾਰ ਦੇ ਮੁੱਖ ਮੰਤਰੀ ਕੌਣ? bhagwant mann. ਤੇ ਇਸ ਕਰਕੇ ਹੁਣ ਸਵਾਲ ਖੜ੍ਹੇ ਕੀਤੇ ਨੇ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਕਿ ਜਿਹੜੇ ਲੀਡਰ ਚਲੇ ਗਏ ਨੇ ਉਹ ਆ ਵਿਜੀਲੈਂਸ ਦਾ ਡਰ। ਹੁਣ ਵਿਜੀਲੈਂਸ ਜਾਣਬੁੱਝ ਕੇ ਤੇ ਡਰਾ ਨਹੀਂ ਰਹੀ, ਸ਼ਿਕਾਇਤਾਂ ਆਈਆਂ ਹੋਣਗੀਆਂ, ਲੋਕ ਖਫਾ ਨੇ, ਲੋਕਾਂ ਨੇ ਸ਼ਿਕਾਇਤਾਂ ਦਿੱਤੀਆਂ, ਕਾਰਵਾਈ ਸ਼ੁਰੂ ਹੋ ਗਈ ਤੇ ਫਿਰ ਸ਼ਾਮਲ ਹੋ ਗਏ ਨੇ। ਹੁਣ ਜਿਹੜੇ ਸ਼ਾਮਲ ਹੋਏ ਨੇ ਉਹ ਉਹਨਾਂ ਤੇ ਸਵਾਲ ਖੜ੍ਹੇ ਕੀਤੇ ਨੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ। ਹੁਣ ਪਤਾ ਨਹੀਂ ਉਹਨਾਂ ਨੇ ਜਵਾਬ ਦੇਣ ਕਿ ਨਹੀਂ ਦੇਣ। ਸਿਆਣੇ ਤਾਂ ਉਹੀ ਕਹਿੰਦੇ ਨੇ ਕਿ ਢਿੱਡ ਪੀੜ ਉਹਨਾਂ ਦੇ ਹੁੰਦੀ ਹੈ ਜਿਨ੍ਹਾਂ ਨੇ ਗੋਂਗਲੂ ਖਾਧੇ ਹੁੰਦੇ ਨੇ। ਹੁਣ ਜਿਨ੍ਹਾਂ ਗੋਂਗਲੂ ਖਾਧੇ ਹੋਣਗੇ ਢਿੱਡ ਪੀੜ ਉਹਨਾਂ ਦੇ ਹੋਣਗੇ, ਆਪੇ ਜਵਾਬ ਦੇਣਗੇ। ਪਰ ਜਿੱਥੋਂ ਤੱਕ ਸਵਾਲ ਇਹ ਆ ਗਿਆ ਲੁਧਿਆਣੇ ਦਾ, ਲੁਧਿਆਣੇ ਦੇ ਵਿੱਚ ਚਰਚਾ ਸੀ ਕਿ ਇੱਕ ਸੈਂਟਰ ਬਣਾਤਾ ਆਮ ਕਾਂਗਰਸ ਪਾਰਟੀ ਨੇ, ਉਸ ਸੈਂਟਰ ਦਾ ਹੁਣ ਮੁੱਖ ਕਰਤਾ ਧਰਤਾ ਪ੍ਰਤਾਪ ਸਿੰਘ ਬਾਜਵਾ, ਕੋਠੀ ਵੀ ਉਹਨਾਂ ਨੂੰ ਆਪਣੇ ਦੋਸਤ ਦੀ ਮਿਲ ਗਈ ਹੈ, ਕਿਰਾਏ ਤੇ ਨਹੀਂ ਲਈ, ਦੋਸਤ ਦੀ ਕੋਠੀ ਮਿਲ ਗਈ ਹੈ, ਪ੍ਰਬੰਧ ਕਰ ਦਿੱਤੇ ਗਏ ਨੇ। ਉਹ ਕਹਿ ਰਹੇ ਕਿ ਲੁਧਿਆਣਾ ਸਾਡਾ ਹੁਣ ਸੈਂਟਰ ਹੋਊਗਾ, ਇੱਥੋਂ ਹੀ ਸਾਰੇ ਨੋਮੀਨੇਸ਼ਨ ਭਰ ਕੇ ਮੈਂ ਸ਼ਾਮ ਨੂੰ ਵਾਪਸ ਆ ਜਾਇਆ ਕਰਾਂਗਾ, ਜਿਹੜੇ 13 ਉਮੀਦਵਾਰਾਂ ਨੇ ਕਾਗਜ਼ ਪੱਤਰ ਦਾਖਲ ਕਰਨੇ ਨੇ। ਤੇ ਉਸ ਤੋਂ ਬਾਅਦ ਰੈਲੀਆਂ ਵੀ, ਚੋਣ ਰੈਲੀਆਂ ਕਰਕੇ, ਨੁੱਕੜ ਮੀਟਿੰਗਾਂ ਕਰਕੇ ਸ਼ਾਮ ਨੂੰ ਮਤਲਬ ਘੁੰਮ ਫਿਰ ਕੇ ਲੁਧਿਆਣੇ ਆਉਣਾ, ਲੁਧਿਆਣੇ ਫਿਰ ਸ਼ਾਮ ਨੂੰ ਗੱਲਾਂ ਹੋਣਗੀਆਂ ਰਵਨੀਤ ਸਿੰਘ ਬਿੱਟੂ, ਕਿਉਂਕਿ ਸ਼ਹਿਰਾਂ ਦੇ ਵਿੱਚ ਸ਼ਾਮ ਨੂੰ ਜ਼ਿਆਦਾ ਰੈਲੀਆਂ ਹੁੰਦੀਆਂ ਨੇ। ਹੁਣ ਰਵਨੀਤ ਸਿੰਘ ਬਿੱਟੂ ਦਾ ਪ੍ਰਤਾਪ ਸਿੰਘ ਬਾਜਵੇ ਦਾ ਚੰਗਾ ਪੇਚਾ ਪੈ ਚੁੱਕਾ, ਕਿਉਂਕਿ ਉਹਨਾਂ ਲੱਗਾ ਕਿ ਇਹ ਕਿਉਂ ਛੱਡ ਕੇ ਜਾਵੇ, ਇਸ ਟੱਬਰ ਨੂੰ ਤੇ ਕਾਂਗਰਸ ਪਾਰਟੀ ਨੇ ਦਿੱਤਾ ਹੀ ਬਹੁਤ ਹੈ, ਡੀਐਸਪੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਕੁਰਸੀਆਂ ਦਿੱਤੀਆਂ ਨੇ, ਤੇ ਫਿਰ ਵੀ ਉਹ ਜੇ ਪਾਰਟੀ ਨੂੰ ਧੋਖਾ ਦਿੰਦੇ ਨੇ, ਤੇ ਇਸ ਕਰਕੇ ਉਹ ਕਹਿੰਦੇ ਕਿ ਸਬਕ ਸਿਖਾਉਣਾ। ਹੁਣ ਸਬਕ ਤੇ ਤਾਂ ਸਿਖਾਇਆ ਜਾ ਸਕਦਾ ਜੇ ਰਵਨੀਤ ਸਿੰਘ ਬਿੱਟੂ ਹਾਰ ਜਾਂਦੇ ਨੇ, ਤੇ ਜੇ ਜਿੱਤ ਜਾਂਦੇ ਨੇ ਤੇ ਫਿਰ ਕਾਂਗਰਸ ਪਾਰਟੀ ਦੇ ਪੱਲੇ ਨਹੀਂ ਕੁਛ ਰਹਿੰਦਾ, ਤੇ ਜੇ ਹਾਰ ਜੇ ਉਹ ਕਹਿੰਦੇ ਜੇ ਜਿੱਤ ਜਾਣਗੇ ਤੇ ਮੈਂ ਸਿਆਸਤ ਛੱਡ ਦਾਂਗਾ। ਹੁਣ ਬਹੁਤ ਵੱਡੀ ਇੱਕ ਸ਼ਰਤ ਲਾ ਲਈ ਆ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ। ਹੁਣ ਦੇਖਦੇ ਹਾਂ ਕਿ ਜਿੱਦਣ 4 ਤਰੀਕ ਨੂੰ ਰਿਜ਼ਲਟ ਆਉਂਦੇ ਨੇ, ਪਰ ਉਹ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਬਹੁਤ ਕਾਂਗਰਸ ਪਾਰਟੀ ਅਟੈਕ ਕਰ ਰਹੀ, ਚਾਹੇ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ, ਬਹੁਤ ਸਾਰੇ ਨੇ ਇਹੀ ਕੀਤਾ, ਕਿਉਂਕਿ ਲੁਧਿਆਣਾ ਐਵੇਂ ਲੱਗਦਾ ਕਿ ਕਾਂਗਰਸ ਪਾਰਟੀ ਵਾਸਤੇ ਨਾ ਮੁੱਛ ਦਾ ਸਵਾਲ ਬਣ ਗਈ ਹੈ, ਜਾਂ ਫਿਰ ਬਾਕੀਆਂ ਨੂੰ ਛੱਡ ਕੇ ਸਬਕ ਸਿਰਫ ਤੇ ਸਿਰਫ ਕਿਹਨੂੰ ਸਿਖਾਉਣਾ ਹੈਗਾ? ਰਵਨੀਤ ਸਿੰਘ ਬਿੱਟੂ ਨੂੰ, ਕਿਉਂਕਿ ਤੁਹਾਡੇ ਫਤਿਹਗੜ੍ਹ ਸਾਹਿਬ ਦਾ ਉਮੀਦਵਾਰ ਤੁਹਾਨੂੰ ਛੱਡ ਕੇ ਚੱਲ ਗਿਆ, ਤੁਹਾਡਾ ਡਾਕਟਰ ਚੱਬੇਵਾਲ ਤੁਹਾਨੂੰ ਛੱਡ ਕੇ ਚੱਲ ਗਿਆ, ਹੋ ਸਕਦਾ ਕਿ ਫਿਰੋਜ਼ਪੁਰ ਰਵਿੰਦਰ ਆਂਵਲਾ ਸਾਹਿਬ ਵੀ ਤੁਹਾਨੂੰ ਛੱਡ ਕੇ ਚਲੇ ਜਾਣ। ਉਹ ਮੁੱਛ ਦਾ ਸਵਾਲ ਨਹੀਂ ਬਣੀ, ਪਰ ਪ੍ਰਤਾਪ ਸਿੰਘ ਬਾਜਵਾ, ਰਾਜਾ ਅਮਰਿੰਦਰ ਸਿੰਘ ਵੜਿੰਗ ਵਾਸਤੇ ਜਿਹੜੀ ਸੀਟ ਜਾਂ ਜਿਹੜਾ ਸਵਾਲ ਆ ਮੁੱਛ ਦਾ, ਉਹ ਲੁਧਿਆਣਾ ਬਣਿਆ, ਉਹ ਰਵਨੀਤ ਸਿੰਘ ਬਿੱਟੂ ਬਣਿਆ। ਇਸੇ ਕਰਕੇ ਟਿੱਪਣੀਆਂ ਵੱਡੀਆਂ ਵੱਡੀਆਂ ਆ ਰਹੀਆਂ ਨੇ। ਹਾਲਾਂਕਿ ਜਦੋਂ ਇਹ ਕਹਿੰਦੇ ਕਿ ਸਿਆਸਤ ਛੱਡ ਦੇਣੀ, ਅਸਤੀਫਾ ਦੇ ਦੇਣਾ, ਰਵਨੀਤ ਸਿੰਘ ਬਿੱਟੂ ਤੇ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਇੱਕ ਫੇਲ ਹੋਇਆ ਪੋਲੀਟੀਸ਼ੀਅਨ ਆ। ਹੁਣ ਗੱਲਾਂ ਤੇ ਸ਼ੁਰੂ ਹੋ ਚੁੱਕੀਆਂ ਨੇ ਸਭ ਤੋਂ ਵੱਡੀਆਂ ਵੱਡੀਆਂ। ਹੁਣ ਇਹ ਜਿਹੜਾ ਹੁਣ ਲੁਧਿਆਣਾ ਦਾ ਜਿਹੜਾ ਮਸਲਾ ਆ ਗਿਆ, ਕਿਉਂਕਿ ਇੰਪੋਰਟੈਂਟ ਸੀਟਾਂ ਤੇ ਹਰ ਵਾਸਤੇ ਹੈ, ਕਾਂਗਰਸ ਵਾਸਤੇ ਵੀ 13 ਦੇ 13 ਜਿੱਤਣੀਆਂ ਜ਼ਰੂਰੀ ਹੈ, ਅਕਾਲੀ ਦਲ ਵਾਸਤੇ ਵੀ, ਬੀਜੇਪੀ ਵਾਸਤੇ ਵੀ, ਔਰ ਭਗਵੰਤ ਮਾਨ ਸਾਹਿਬ ਉਹਨਾਂ ਤੇ ਨਾਅਰਾ ਲਾਇਆ ਹੋਇਆ। ਪਰ ਇਹ ਜਿਹੜਾ ਪਿੰਨ ਪੁਆਇੰਟ ਕੀਤਾ ਜਾ ਰਿਹਾ, ਇਹ ਜਿਹੜੀ ਸਿਆਸਤ ਹੋ ਰਹੀ ਆ ਈਰਖਾਬਾਜੀ ਵਾਲੀ ਜਾਂ ਸ਼ਰੀਕੇਬਾਜੀ ਵਾਲੀ, ਇਹ ਜਿਹੜੀ ਕਿੰਨੀ ਕੀ ਕਾਂਗਰਸ ਪਾਰਟੀ ਵਾਸਤੇ ਬੈਨੀਫਿਟ ਰਹਿੰਦੀ? ਕਿਤੇ ਇਹ ਤਾਂ ਨਹੀਂ ਹੈ ਕਿ ਕਾਂਗਰਸ ਪਾਰਟੀ ਅੱਡੀ ਚੋਟੀ ਦਾ ਜ਼ੋਰ ਹੀ ਸਿਰਫ ਲੁਧਿਆਣੇ ਲਾ ਦੇਣ, ਰਵਨੀਤ ਸਿੰਘ ਬਿੱਟੂ ਦੇ ਖਿਲਾਫ ਹੀ ਲਾ, ਤੇ ਬਾਕੀ ਜਗ੍ਹਾ ਤੁਹਾਡਾ ਝੱਗਾ ਚੌੜ ਹੋ ਜੇ। ਇਹ ਹੁਣ ਸਿਆਸਤ ਦੇਖਦੇ ਹਾਂ ਕਿ ਕਿੰਨੀ ਕੀ ਹੈਲਦੀ ਹੁੰਦੀ ਹੈ। ਬਾਕੀ ਪੋਲੀਟੀਕਲ ਸਟੇਟਮੈਂਟਾਂ ਤੇ ਚੱਲਦੀਆਂ ਰਹਿੰਦੀਆਂ, ਲੇਕਿਨ ਜ਼ਰੂਰ ਹੈ ਕਿ ਉਹਨਾਂ ਨੇ ਇੱਕ ਸੈਂਟਰ ਬਣਾ ਲਿਆ ਲੁਧਿਆਣੇ, ਜਿੱਥੋਂ ਪੂਰੀ ਕਮਾਂਡ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ ਕਰਨਗੇ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ, ਔਰ ਦੂਜਾ ਕਿਉਂਕਿ ਉਹ ਫ੍ਰੀ ਹੈਂਡ ਵੀ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਚਾਹੇ ਸੂਬਾ ਪ੍ਰਧਾਨ, ਲੇਕਿਨ ਉਹ ਇੰਨਾ ਜ਼ਿਆਦਾ ਹੁਣ ਫ੍ਰੀ ਹੈਂਡ ਨਹੀਂ ਆ, ਕਿਉਂਕਿ ਉਹਨਾਂ ਦੇ ਵਾਸਤੇ ਵੀ ਲੁਧਿਆਣਾ ਇੰਪੋਰਟੈਂਟ ਸੀਟ ਬਣ ਗਈ, ਖੁਦ ਪਾਰਟੀ ਪ੍ਰਧਾਨ ਆ, ਚੋਣ ਲੜਨੀ ਪੈਣੀ ਆ, ਜਿੱਤਣੀ ਪੈਣੀ ਆ। ਪਰ ਜਿੰਨਾ ਪ੍ਰਤਾਪ ਸਿੰਘ ਬਾਜਵਾ ਫ੍ਰੀ ਹੈਂਡ ਇਸ ਵਾਰ ਕੋਈ ਹੋਰ ਨਹੀਂ, ਕਿਉਂਕਿ 2014 ਦੀ ਗੱਲ ਕੀਤੀ, ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਸਮੇਤ ਬਹੁਤ ਸਾਰੇ ਕਹਿ ਦਿੱਤਾ ਸੀ, ਵੱਡੇ ਲੋਕਾਂ ਨੂੰ ਫਸਾ ਦਿੱਤਾ ਸੀ ਕਿ ਸਾਰੇ ਵੱਡੇ ਉਮੀਦਵਾਰ ਉਤਾਰੇ ਜਾਣ। ਕੈਪਟਨ ਅਮਰਿੰਦਰ ਸਿੰਘ 2014 'ਚ ਜਿੱਤ ਗਏ ਸੀ ਤੇ ਗੁਰਦਾਸਪੁਰ ਤੋਂ 2014 'ਚ ਪ੍ਰਤਾਪ ਸਿੰਘ ਬਾਜਵਾ ਹਾਰ ਗਏ ਸੀ। ਪਰ ਇਸ ਵਾਰ ਪ੍ਰਤਾਪ ਸਿੰਘ ਬਾਜਵਾ ਫ੍ਰੀ ਹੈਂਡ ਹੈ ਤੇ ਇਸ ਕਰਕੇ ਉਹਨਾਂ ਨੇ ਪੇਚਾ ਪਾ ਲਿਆ ਰਵਨੀਤ ਸਿੰਘ ਬਿੱਟੂ ਦੇ ਨਾਲ। ਹੁਣ ਰਵਨੀਤ ਸਿੰਘ ਬਿੱਟੂ ਪੇਚਾ ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਪਾਉਂਦੇ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਨਾਲ ਪਾਉਂਦੇ ਨੇ, ਇਹ ਰਵਨੀਤ ਸਿੰਘ ਬਿੱਟੂ ਹੋਣਾਂ ਨੇ ਡਿਸਾਈਡ ਕਰਨਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਇਹਨਾਂ ਮਸਲਿਆਂ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਆਪਣੀ ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।